ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। 14 ਜਨਵਰੀ ਤੱਕ ਦੀ ਮੌਸਮ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਤੇ ਤੁਹਾਨੂੰ ਇੱਥੇ ਦੱਸ ਦਈਏ ਜੀ, ਮੀਂਹ ਪੈ ਸਕਦੇ ਨੇ ਪੰਜਾਬ ਦੇ ਵਿੱਚ ਔਰ ਮੌਸਮ ਵਿਭਾਗ ਵੱਲੋਂ ਜੋ ਤਾਜ਼ਾ ਅੰਕੜੇ ਜਾਰੀ ਕੀਤੇ ਗਏ ਨੇ ਮੌਸਮ ਨੂੰ ਲੈ ਕੇ, ਸਾਰੀ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਅੰਤ ਤੱਕ ਵੀਡੀਓ ਦੇ ਨਾਲ ਜ਼ਰੂਰ ਜੁੜੇ ਰਹਿਣਾ। ਸਭ ਤੋਂ ਪਹਿਲਾਂ ਦੇਖ ਲੈਂਦੇ ਹਾਂ ਜੀ ਇਸ ਵੇਲੇ ਦੀਆਂ ਲਾਈਵ ਸੈਟਲਾਈਟ ਤਸਵੀਰਾਂ ਤੇ ਗੱਲ ਕਰ ਲੈਂਦੇ ਹਾਂ ਅਗਲੇ 4-5 ਘੰਟਿਆਂ ਦੇ ਮੌਸਮ ਦੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਜੀ, ਸੰਘਣੀ ਧੁੰਦ ਦੀ ਮੋਟੀ ਚਾਦਰ ਹੈ ਜਿਹੜੀ ਛਾਈ ਹੋਈ ਆ ਪੰਜਾਬ ਦੇ ਉੱਤੇ। ਹਾਲਾਂਕਿ ਕੁਝ ਖੇਤਰਾਂ ਦੇ ਵਿੱਚ ਧੁੱਪ ਜਿਹੜੀ ਹੈ ਹਲਕੀ ਧੁੱਪ ਚੜ੍ਹੀ ਹੋਈ ਹੈ। ਮਾਝੇ ਦੇ ਕੁਝ ਖੇਤਰਾਂ ਦੇ ਵਿੱਚ ਔਰ ਲੁਧਿਆਣੇ ਦੇ ਕੁਝ ਆਲੇ ਦੁਆਲੇ ਦੇ ਖੇਤਰਾਂ ਦੇ ਵਿੱਚ, ਲੁਧਿਆਣਾ ਪੂਰਬੀ ਦੇ ਵਿੱਚ ਔਰ ਕੁਝ ਆਪਣੇ ਜਗਰਾਉਂ ਮੋਗੇ ਦੇ ਵੱਲ ਕਿਤੇ ਕਿਤੇ ਜਿਹੜੀ ਆ ਹਲਕੀ ਧੁੱਪ ਦੇ ਦਰਸ਼ਨ ਹੋਏ ਨੇ। ਅਤੇ ਆਉਣ ਵਾਲੇ ਜਿਹੜੇ 7-8 ਘੰਟੇ ਹੋਣਗੇ ਜੀ, ਮਤਲਬ ਕਿ ਸੂਰਜ ਦੇ ਦਰਸ਼ਨ ਕਿਤੇ ਵੀ ਨਹੀਂ ਹੋਣੇ। ਅਤੇ ਜਿਹੜੀ ਰਾਤ ਦਾ ਮੌਸਮ ਦੀ ਆਪਾਂ ਗੱਲ ਕਰੀਏ ਤਾਂ ਰਾਤ ਦੇ ਮੌਸਮ ਦੇ ਵਿੱਚ ਵੀ ਜਿਹੜੀ ਹੈ ਸੰਘਣੀ ਧੁੰਦ ਛਾ ਸਕਦੀ ਹੈ ਅਤੇ ਕੱਲ੍ਹ ਵੀ ਜਿਹੜਾ ਸੰਘਣੀ ਧੁੰਦ ਦਾ ਅਲਰਟ ਇਸੇ ਤਰ੍ਹਾਂ ਜਾਰੀ ਰਹੂਗਾ। ਹੁਣ ਗੱਲ ਕਰੀਏ ਜੀ ਆਉਣ ਵਾਲੇ ਦਿਨਾਂ ਦੀ, ਜਿਹੜੀ ਰਿਪੋਰਟ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਵੱਲੋਂ, ਤੁਹਾਡੀ ਸਕਰੀਨ 'ਤੇ ਹੈ ਜੀ, ਤੁਸੀਂ ਦੇਖ ਸਕਦੇ ਹੋ। ਪੰਜਾਬ, ਹਰਿਆਣਾ, ਚੰਡੀਗੜ੍ਹ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਪੰਜਾਬ ਦੀ। ਮੌਸਮ ਪੰਜਾਬ ਦਾ ਜੀ ਅੱਜ ਯਾਨੀ ਕਿ 7 ਤਰੀਕ ਨੂੰ ਤੁਸੀਂ ਦੇਖ ਸਕਦੇ ਹੋ ਡਰਾਈ ਰਹਿਣਾ ਸੀ। ਹਾਲਾਂਕਿ 8 ਅਤੇ 9 ਤਰੀਕ ਨੂੰ ਇੱਕ ਪੱਛਮੀ ਸਿਸਟਮ ਹੈ ਜਿਹੜਾ ਪੂਰੀ ਤਰ੍ਹਾਂ ਐਕਟਿਵ ਹੋਏਗਾ ਪੰਜਾਬ ਅਤੇ ਹਰਿਆਣਾ ਦੋਨਾਂ ਸੂਬਿਆਂ ਦੇ ਵਿੱਚ, ਅਤੇ ਇਸ ਸਿਸਟਮ ਦੇ ਸਦਕਾ ਹਲਕੇ ਤੋਂ ਦਰਮਿਆਨੇ ਮੀਂਹ ਦੀ ਉਮੀਦ ਆਪਾਂ ਲਾ ਰਹੇ ਹਾਂ, ਪਰ ਜ਼ਿਆਦਾਤਰ ਖੇਤਰਾਂ ਦੇ ਵਿੱਚ ਜੀ ਬੱਦਲਵਾਈ ਦੇ ਨਾਲ ਹਲਕੇ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ ਪੰਜਾਬ ਦੇ ਵਿੱਚ। ਅਤੇ ਤੁਸੀਂ ਦੇਖ ਵੀ ਸਕਦੇ ਹੋ ਕਿ 8 ਅਤੇ 9 ਤਰੀਕ ਨੂੰ ਇਹ ਸਿਸਟਮ ਪੂਰੀ ਤਰ੍ਹਾਂ ਐਕਟਿਵ ਹੋਏਗਾ। 10 ਤੋਂ ਲੈ ਕੇ ਜਿਹੜੀ ਆ 14 ਤਰੀਕ ਤੱਕ ਗੱਲ ਕਰੀਏ ਤੇ ਮੌਸਮ ਆਪਣਾ ਫਿਰ ਤੋਂ ਡਰਾਈ ਰਹੂਗਾ ਜੀ ਅਤੇ ਕਿਤੇ ਵੀ ਕੋਈ ਤਬਦੀਲੀ ਦੀ ਮੌਸਮ ਦੇ ਵਿੱਚ ਸੰਭਾਵਨਾ ਨਹੀਂ ਹੈ। ਦੂਜੇ ਪਾਸੇ ਦੇਖੀਏ ਜੀ, 7-8 ਤਰੀਕ ਨੂੰ ਸੰਘਣੀ ਧੁੰਦ ਦਾ ਜਿਹੜਾ ਔਰੇਂਜ ਅਲਰਟ ਸੀਗਾ ਉਹ ਜਾਰੀ ਸੀ। ਕੋਲਡ ਡੇ ਦਾ ਅਲਰਟ ਹੈ ਜਿਹੜਾ ਜਾਰੀ ਕੀਤਾ ਗਿਆ ਜੀ। ਸੀਤ ਲਹਿਰ ਚੱਲੇਗੀ ਪੰਜਾਬ ਦੇ ਵਿੱਚ ਅਤੇ ਆਉਣ ਵਾਲੇ ਜਿਹੜੇ 48-72 ਘੰਟੇ ਹੋਣਗੇ, ਸੀਤ ਲਹਿਰ ਤੋਂ ਰਾਹਤ ਮਿਲਣ ਦੀ ਬਿਲਕੁਲ ਉਮੀਦ ਨਹੀਂ ਹੈ ਅਤੇ ਮੌਸਮ ਆਪਣਾ ਇਸੇ ਤਰ੍ਹਾਂ ਠੰਡਾ ਰਹੇਗਾ ਜੀ ਅਤੇ ਸੀਤ ਲਹਿਰ ਇਸੇ ਤਰ੍ਹਾਂ ਜਾਰੀ ਰਹੇਗੀ। ਦੂਜੇ ਪਾਸੇ ਜੇਕਰ ਹਰਿਆਣੇ ਦੀ ਗੱਲ ਕਰ ਲਈਏ, ਚੰਡੀਗੜ੍ਹ ਦੀ ਗੱਲ ਕਰ ਲਈਏ, ਸਕਰੀਨ 'ਤੇ ਦੇਖ ਸਕਦੇ ਹੋ ਜੀ ਚੰਡੀਗੜ੍ਹ ਅਤੇ ਹਰਿਆਣੇ ਦੇ ਮੌਸਮ ਅੰਕੜੇ ਕੀ ਕਹਿੰਦੇ ਨੇ। 8 ਅਤੇ 9 ਤਰੀਕ ਨੂੰ ਜਿਹੜਾ ਸਿਸਟਮ ਐਕਟਿਵ ਹੋ ਰਿਹਾ ਜੀ, ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਵੀ ਹਲਕੇ ਮੀਂਹ ਦੀ ਉਮੀਦ ਲੱਗ ਰਹੀ ਹੈ ਅਤੇ ਕਿਤੇ ਕਿਤੇ ਬੱਦਲਵਾਈ ਦੇ ਨਾਲ ਛਿੱਟੇ ਛਟਾਟੇ ਜਿਹੜੇ ਆ ਪੈ ਸਕਦੇ ਆ। ਦੂਜੇ ਪਾਸੇ ਔਰੇਂਜ ਅਲਰਟ ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਜਿਹੜੇ ਜਾਰੀ ਕੀਤੇ ਗਏ ਨੇ ਅਤੇ ਸੰਘਣੀ ਧੁੰਦ ਤੋਂ ਫਿਲਹਾਲ ਰਾਹਤ ਨਹੀਂ ਹੈ। ਅਤੇ ਅੱਜ ਸਵੇਰ ਤੋਂ ਜਿਹੜੀ ਆ ਸੰਘਣੀ ਧੁੰਦ ਇਹਨਾਂ ਹਰਿਆਣੇ ਦੇ ਵਿੱਚ ਵੀ ਜ਼ਿਆਦਾਤਰ ਖੇਤਰਾਂ ਦੇ ਵਿੱਚ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਿਹੜੀ ਆ ਛਾਈ ਹੋਈ ਹੈ। ਦੂਜੇ ਪਾਸੇ 9 ਤਰੀਕ ਨੂੰ ਜਿਹੜੀ ਹੈ ਹਰਿਆਣਾ ਅਤੇ ਚੰਡੀਗੜ੍ਹ ਦੇ ਵਿੱਚ ਯੈਲੋ ਅਲਰਟ ਜਾਰੀ ਰਹੇਗਾ ਅਤੇ 10 ਤੋਂ ਲੈ ਕੇ ਫਿਰ 11, 12, 13 ਤਰੀਕ ਤੱਕ ਧੁੰਦ ਤੋਂ ਜਿਹੜੀ ਹੈ ਰਾਹਤ ਮਿਲਦੀ ਨਜ਼ਰ ਆ ਰਹੀ ਹੈ। ਸੋ ਇਹ ਜਿਹੜੇ ਅੰਕੜੇ ਨੇ ਜੀ ਮੌਸਮ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ। ਫਿਲਹਾਲ ਜਿਹੜੇ ਅੰਕੜੇ ਤੁਸੀਂ ਇਸ ਵੇਲੇ ਸਕਰੀਨ 'ਤੇ ਦੇਖ ਰਹੇ ਹੋ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਜਿਹੜੇ ਆ ਮੀਂਹ ਦਰਜ ਹੋ ਸਕਦੇ ਨੇ 8 ਤਰੀਕ ਨੂੰ ਅਤੇ 9 ਤਰੀਕ ਨੂੰ। ਜਿਹੜੇ ਖਾਸ ਕਰ ਆਪਾਂ ਗੱਲ ਕਰੀਏ ਜਿਹੜੇ ਉੱਤਰੀ ਖੇਤਰ ਹੈ, ਜਿਨ੍ਹਾਂ 'ਚ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਖੇਤਰ, ਜਲੰਧਰ, ਕਪੂਰਥਲਾ ਦੇ ਕੁਛ ਖੇਤਰ ਔਰ ਅੰਮ੍ਰਿਤਸਰ ਸਾਹਿਬ, ਤਰਨਤਾਰਨ ਸਾਹਿਬ ਦੇ ਖੇਤਰ, ਇਹ 8 ਤਰੀਕ ਨੂੰ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਬਣ ਸਕਦੀ ਹੈ ਅਤੇ ਕਿਤੇ ਕਿਤੇ ਛਿੱਟੇ ਛਰਾਟੇ ਜਿਹੜੇ ਪੈ ਸਕਦੇ ਆ। 9 ਤਰੀਕ ਦੀ ਗੱਲ ਕਰੀਏ ਜੀ, ਲਗਭਗ ਪੱਛਮੀ ਸਾਰੇ ਜ਼ਿਲ੍ਹੇ ਜਿਹੜੇ ਆਪਣੇ ਫਾਜ਼ਿਲਕਾ, ਫਿਰੋਜ਼ਪੁਰ, ਫਾਜ਼ਿਲਕਾ, ਬਠਿੰਡਾ, ਫਰੀਦਕੋਟ, ਸ਼੍ਰੀ ਤਰਨਤਾਰਨ ਸਾਹਿਬ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਸ਼੍ਰੀ ਅਨੰਦਪੁਰ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਮੀਂਹ ਦੀ ਸੰਭਾਵਨਾ ਜਿਹੜੀ ਹੈ 9 ਤਰੀਕ ਨੂੰ ਬਣ ਰਹੀ ਹੈ ਅਤੇ ਬੱਦਲਵਾਈ ਲਗਭਗ ਸਾਰੇ ਪੰਜਾਬ ਦੇ ਵਿੱਚ 9 ਤਰੀਕ ਨੂੰ ਬਣ ਸਕਦੀ ਹੈ। ਸੋ ਤੁਸੀਂ ਨਕਸ਼ੇ ਦੇ ਵਿੱਚ ਵੀ ਦੇਖ ਸਕਦੇ ਹੋ। ਸੋ ਇਹ ਅੰਕੜੇ ਜਿਹੜੇ ਨੇ ਜਾਰੀ ਕੀਤੇ ਗਏ ਨੇ ਜੀ IMD Chandigarh ਵੱਲੋਂ, ਯਾਨੀ ਕਿ ਪੰਜਾਬ ਮੌਸਮ ਵਿਭਾਗ ਵੱਲੋਂ, ਅਤੇ ਇਹ ਜੋ ਤੁਹਾਡੇ ਨਾਲ ਸਨਮੁਖ ਕਰ ਰਹੇ ਹਾਂ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।